ਅੰਮ੍ਰਿਤਸਰ ਦੇ ਵਿੱਚ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅਮਰਿਤਪਾਲ ਸਿੰਘ ਦੇ ਦੋ ਕਰੀਬੀ ਸਾਥੀਆਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਦੱਸਿਆ ਕਿ ਸਾਥੀ ਪਪਲਪ੍ਰੀ ਸਿੰਘ ਅਤੇ ਕੁਲਵੰਤ ਸਿੰਘ rauke ਨੂੰ ਅਜਨਾਲ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਇਸ ਪੇਸ਼ੀ ਤੋਂ ਬਾਅਦ ਪੁਲਿਸ ਨੇ ਮਾਮਲੇ ਤੇ ਜਾਣਕਾਰੀ ਵੀ ਸਾਂਝੀ ਕੀਤੀ ਹੈ ਦੱਸਿਆ ਕਿ ਪੇਸ਼ੀ 2023 ਦੇ ਵਿੱਚ ਵਰਿੰਦਰ ਸਿੰਘ ਦੀ ਸ਼ਿਕਾਇਤ ਤੇ ਦਰਜ ਕੀਤੀ ਗਈ ਐਫਆਈਆਰ ਨੰਬਰ ਨਾਲ ਜੁੜੀ ਹੋਈ ਹੈ ਜਿਸ ਦੇ ਵਿੱਚ ਅਗਵਾ ਅਤੇ ਕੁੱਟਮਾਰ ਦਾ ਦੋਸ਼ ਲਗਾਇਆ ਗਿਆ ਸੀ ਦੋਵੇਂ ਦੋਸ਼ੀ ਪਹਿਲਾਂ ਹੀ ਇੱਕ ਹੋਰ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਪੰਜ ਸਨ ਅਤੇ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਰਾਹੀਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਪੁਲਿਸ ਨੇ ਦੋਵਾਂ ਲਈ 5 ਦਿਨਾਂ ਦਾ ਰਿਮਾਂਡ ਮੰਗਿਆ ਸੀ ਪਰ ਅਦਾਲਤ ਨੇ ਸਿਰਫ 2 ਦਿਨਾਂ ਦਾ ਰਿਮਾਂਡ ਮਨਜ਼ੂਰ ਕੀਤਾ ਹੈ ਡੀਐਸਪੀ ਗੁਰਵਿੰਦਰ ਸਿੰਘ ਨੇ ਕਿਹਾ ਕਿ ਰਿਮਾਂਡ ਦੌਰਾਨ ਮੁਲਜ਼ਮਾਤੂ ਮੋਬਾਈਲ ਫੋਨ ਅਤੇ ਹੋਰ ਮਹੱਤਵਪੂਰਨ ਸਬੂਤਾਂ ਦੀ ਜਾਂਚ ਕੀਤੀ ਜਾਵੇਗੀ ਉਹਨਾਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਮਹੱਤਵਪੂਰਨ ਖੁਲਾਸੇ ਹੋ ਸਕਦੇ ਨੇ ਦੂਜੇ ਪਾਸੇ ਅਮਰਿਤਪਾਲ ਸਿੰਘ ਦੇ ਚਾਚਾ ਸੁਖਚੈਨ ਸਿੰਘ ਨੇ ਸਰਕਾਰ ਅਤੇ ਪੁਲਿਸ 'ਤੇ ਦੋਸ਼ ਲਾਇਆ ਕਿ ਦੋਸ਼ੀਆਂ ਨੂੰ ਕੋਈ ਰਾਹਤ ਨਾ ਮਿਲਣ ਲਈ ਜਾਣਬੁੱਝ ਕੇ ਕੇਸ ਨੂੰ ਲੰਮਾ ਕੀਤਾ ਜਾ ਰਿਹਾ ਹੈ ਇਸ ਮੌਕੇ ਪੁਲਿਸ ਨੇ ਇਸ ਮਾਮਲੇ 'ਤੇ ਕੀ ਕੁਝ ਜਾਣਕਾਰੀ ਦਿੱਤੀ ਹੈ ਇੱਕ ਵਾਰ ਆਪਾਂ ਉਹ ਸੁਣਦੇ ਹਾਂ ਤੁਹਾਡਾ ਅੱਜ ਪੇਸ਼ ਕੀਤਾ ਗਿਆ ਪੀਵੀਸੀ ਬਾਹਰ ਖੜੀ ਹੁੰਦੀ ਹੈ ਅੱਜ ਦੇਖੋ ਇਹ ਭਾਈ ਅਮਰਪਾਲ ਸਿੰਘ ਦੇ ਦੋ ਸਾਥੀਆਂ ਨੂੰ ਪੇਸ਼ ਕੀਤਾ ਕੁਲਵੰਤ ਸਿੰਘ ਰਾਓ ਕੇ ਤੇpropto ਪ੍ਰੀਤ ਸਿੰਘ ਨੂੰ ਇਹ ਨਾ 29 ਨੰਬਰ ਐਫਆਈਆਰ ਦੇ ਵਿੱਚ ਜਿਹੜੀ ਇਹਨਾਂ ਦੀ ਅੱਜ ਅਰੈਸਟ ਪਾਈ ਇਹਨਾਂ ਨੂੰ ਉਹ ਤੁਸੀਂ ਦੇਖੋ ਇਹਨਾਂ ਨੂੰ ਆਇਆਂ ਨੂੰ ਮਾਰਚ ਮਹੀਨੇ ਦੇ ਇੱਥੇ ਆਏ ਹੋਇਆ ਤੇ ਅੱਜ ਜਿਹੜੀ ਆ 10 ਮਹੀਨਿਆਂ ਬਾਅਦ ਜਿਹੜੀ ਇਹਨਾਂ ਦੀ ਅਰੈਸਟ ਪਾ ਰਿਹਾ ਉਹਨੂੰ ਉਹਦੇ ਬਾਅਦ ਤੇ ਵੀ ਸਾਨੂੰ ਕੋਰਟ ਦੇ ਵਿੱਚ ਜਾਣਾ ਪਾ ਹਾਈ ਕੋਰਟ ਦੇ ਵਿੱਚ ਇਹ ਵਾਰੀ-ਵਾਰੀ ਕਰ ਰਹੇ ਇਸ ਕੇਸ ਨੂੰ ਇੰਨਾ ਕ ਲਟਕਾਉਣਾ ਚਾਹੁੰਦੇ ਆ ਕਿ ਇਹਨਾਂ ਦੀ ਮਨਸਾ ਹੈਗੀ ਸਰਕਾਰ ਦੀ ਪੁਲਿਸ ਦਾ ਵੀ ਇਹਦੇ ਵਿੱਚ ਇਦਾਂ ਦਾ ਰਵੱਈਆ ਕਿ ਇਹਨਾਂ ਨੂੰ ਬਾਹਰ ਨਹੀਂ ਆਉਣਾ ਦੇਣਾ ਚਾਹੁੰਦੇ ਕਿਉਂਕਿ ਤਾੜੀ ਨੰਬਰ ਜਿਹੜਾ ਕੇਸ ਆ ਉਹ ਬਾਅਦ ਦੇ ਵਿੱਚ ਦਰਜ ਹੋਇਆ ਉਹ ਦੀ ਜਿਹੜੀ ਆ 3 ਸਾਲ ਤੋਂ ਸੁਣਵਾਈ ਚੱਲ ਰਹੀ ਆ ਇਹਨਾਂ ਦੀ ਜਿਹੜੀ ਆ ਉਹ ਦੇਖੋ ਹੁਣ ਸ਼ੁਰੂ ਹੋ ਰਹੀ ਆ ਤੋਂ ਲੱਗਦਾ ਸਰਕਾਰ ਜਿਹੜੀ ਆ ਬਹੁਤ ਧੱਕਾ ਕਰ ਰਹੀ ਹੈ ਪਰ ਹੁਣ ਫਿਰ 2 ਦਿਨ ਦਾ ਰਿਮਾਂਡ ਮਿਲਿਆ ਆ ਆਪਣੇ ਕੋਲੋਂ ਬਲਾਸੇ ਕਰਨ ਦੀ ਗੱਲ ਕੀਤੀ ਕਿ ਮੋਬਾਈਲ ਫ੍ਰੌਨ ਬਰਾਮਣ ਕਰਨ ਦੀ ਨਾਲ 2000 ਫਿਰ ਚਲ ਇਹ ਦੇਖੋ ਇਹ بڑا ਕੋਜ ਕਹਿਣਗੇ ਅੱਗੇ ਇਹਨਾਂ ਦੇ ਸਾਥੀਆਂ ਕੋ ਪਹਿਲਾਂ ਵੀ ਇਹਨਾਂ ਨੇ ਸਾਤ-ਸਾਤ ਦਿਨ ਦਾ ਕਈ-ਕਈ ਦਿਨ ਦਾ ਰਿਮਾਂਡ ਲਿਆ ਵਾ ਉਦੋਂ ਵੀ ਉਦੋਂ ਤੇ ਇਹਨਾਂ ਨੂੰ ਲੱਭਾ ਨਹੀਂ 2000 ਰੁਪਈਆ ਇਹ ਹੁਣ ਜਿਹੜਾ ਮੋਬਾਈਲ ਛੇ ਤੇ ਲੱਭ ਲੈਣਗੇ ਪਤਾ ਲੱਗ ਜਾਊਗਾ ਬਿਲਕੁਲ ਪ੍ਰੀਤ ਤੇ ਕੁਲਵੰਤ ਸਿੰਘ ਪੇਸ਼ ਕੀਤਾ ਗਿਆ ਕੀ ਅੱਜ ਪਰਪਲ ਪ੍ਰੀਤ ਤੇ ਕੁਲਵੰਤ ਸਿੰਘ ਰੋਕੇਈ ਨੂੰ ਪੇਸ਼ ਕੀਤਾ ਸੀਗਾ ਜਿਹੜਾ ਕਿ ਐਫਆਈਆ ਨੰਬਰ 29 1622023 ਜਿਹੜਾ ਕਿ ਬਰਿੰਦਰ ਸਿੰਘ ਵੱਲੋਂ ਦਰਜ ਕਰਾਈ ਗਈ ਸੀ ਉਹਦੇ ਪੇਸ਼ ਕੀਤਾ ਹੈ ਜੀ ਰਿਮਾਂਡ ਕਿੰਨਾ ਮੰਗਿਆ ਸੀ ਪੁਲਿਸ ਨੇ ਕਿੰਨਾ ਰਿਮਾਂਡ ਮਿਲਿਆ ਪੁਲਿਸ ਨੇ ਦੇਖੋ ਜੀ 5 ਦਿਨ ਦਾ ਰਿਮਾਂਡ ਮੰਗਿਆ ਸੀਗਾ ਤੇ ਏ ਜੱਸਾਬ ਨੇ ਦੋ ਜਿੰਦਾ ਫੁੱਲਸਰ ਮਾਰ ਦਿੱਤਾ ਜੀ ਪਹਿਲਾਂ ਵੀ ਕਿਸੇ ਦਾ ਜਾਂਦਾ ਰਿਹਾ ਕਦੀ ਪਹਿਲੇ ਖਲਾਸੀ ਕੀ ਹੁੰਦੇ ਰਹੇ ਦੋਨੋਂ ਫਿਰ ਕੀ ਖਲਾਸੀ ਹੋ ਜਾਂ ਰਹੇ ਨੇ ਦੇਖੋ ਖਲਾਸੀ ਚ ਕੋਈ ਨਹੀਂ ਆ ਤੁਸੀਂ ਦੇਖੋ 16 2 2023 ਨੂੰ ਇੱਕ ਐਫ ਆਈ ਆਰ ਦਰਜ ਹੁੰਦੀ ਜਿਹੜੀ ਵਰਿੰਦਰ ਸਿੰਘ ਵੱਲੋਂ ਦਰਜ ਕੀਤੀ ਜਾਂਦੀ ਹੈ ਕਿ ਮੈਨੂੰ ਕਿਡਨਾਪ ਕੀਤਾ ਗਿਆ ਜਲਪੁਰ ਖੇੜੇ ਲੈ ਕੇ ਗਏ ਤੇ ਉੱਥੇ ਕੁੱਟ ਮਾਰ ਕੀਤੀ ਤੇ ਮੇਰੇ ਨਾਲ ਬੇਧਵੀ ਕੀਤੀ ਤੇ ਅੱਜ 39 ਨੰਬਰ ਐਫ ਆਈ ਆਰ 'ਚ ਇਹ ਬੰਦੇ ਪਹਿਲੇ ਚਲਾਨ ਪੇਸ਼ ਹੋ ਚੁੱਕਾ ਉੱਥੇ ਐਵੀਡੈਂਸ ਵੀ ਹੋ ਚੁੱਕੇ ਆ ਤੇ 10 ਮਹੀਨੇ ਹੋ ਗਏ ਆ ਇਹਨਾਂ ਨੂੰ ਇੱਥੇ ਆਏ ਹੋਏ ਨੂੰ ਤੇ ਅੱਜ ਇਹ ਕਹਿ ਰਹੇ ਕਿ ਜਿਹੜੀ ਪਹਿਲੇ ਐਫਆਈਆ ਦਰਜ ਹੋਈ ਅੱਜ ਸਾਨੂੰ ਇਨਵੈਸਟੀਗੇਸ਼ਨ ਕਰਨੀ ਹੈ ਜੀ ਇਨਵੈਸਟੀਗੇਸ਼ਨ ਦੀ ਜਦੋਂ ਗ੍ਰਾਊਂਡ ਨੂੰ ਪੁੱਛੇਗੇ ਕਿ ਤੁਸੀਂ ਇਨਵੈਸਟੀਗੇਸ਼ਨ ਕਰਨਾ ਕੀ ਹੈ ਅੱਜ ਸਾਨੂੰ ਦੱਸੋ ਕਿ ਕਿਹੜੀ ਗ੍ਰਾਊਂਡ ਦੇ ਉੱਪਰ ਤੁਸੀਂ ਇਹ ਰਿਮਾਂਡ ਮੰਗਦੇ ਹੋ ਤੇ ਕਹਿੰਦੇ ਆ ਕਿ ਆਪਾ ਜੀ 2000 ਰੁਪਏ ਦੇ ਕੋਈ ਰਿਕਵਰ ਕਰਨਾ ਤੇ ਦੋ ਮੋਬਾਈਲ ਫੋਨ ਰਿਕਵਰ ਕਰਨੇ ਆ ਆਪਾਂ ਪੁੱਛਿਆ ਕਿ ਜਿਹੜਾ ਤੁਸੀਂ 12 ਬੰਦੇ ਪਹਿਲੇ ਫੜੇ ਸੀਗੇ ਅੱਜ ਤੋਂ 3 ਸਾਲ ਪਹਿਲੇ ਵੀ ਫੜੇ ਸੀਗੇ ਉਹਨਾਂ ਕੋ ਕਿੰਨੀ ਕਰ ਰਿਕਵਰੀ ਹੋਈ ਤੁਹਾਡੇ ਕੋ 2000 ਰੁ ਕਿਉਂਕਿ ਅਜ ਤੱਕ ਕੋਈ ਇੱਕ ਵੀ ਰਿਕਵਰੀ ਨਹੀਂ ਹੋਈ ਉਹਨਾਂ ਦਾ ਕੋਈ ਜਵਾਬ ਨਹੀਂ ਸੀਗਾ ਜੀ ਅੱਜ ਆਪਾਂ ਪੁੱਛ ਕੇ ਚਰਾਂਗੇ ਜੀ ਹੋਰ ਬੰਦੇ ਵਿੱਚ ਸ਼ਾਮਲ ਕਰਾਂਗੇ ਇਹਨਾਂ ਦੀ ਇੰਟੈਂਸ਼ਨ ਹੀ ਇਹ ਹੋਵੇ ਕਿ ਇਸ ਕੇਸ ਨੂੰ ਲਟਕਾਈ ਰੱਖਣਾ ਵੰਸ ਸਿੰਘ ਰਾਉ ਪਰ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਕਿ ਕਾਰਨ ਹੈ ਸੂਚੀ ਕਰ ਲਈ ਆਣਾ ਜਨਾਲਾ ਦੇ ਵਿੱਚ ਸਾਲ 2023 ਦੇ ਵਿੱਚ 29 ਨੰਬਰ ਮਕਦਮਾ ਦਰਜ ਹੋਇਆ ਸੀ ਉਹ ਵਰਿੰਦਰ ਸਿੰਘ ਵਾਸੀ ਸਲੇਮਪੁਰਾ ਜਿਹੜਾ ਕਿ ਚੰਕੌਰ ਸਾਹਿਬ ਦਾ ਰਹਿਣ ਵਾਲਾ ਸੀਗਾ ਉਹ ਇੱਥੇ ਦੰਦਮਈ ਤੱਕ ਸਾਲ ਦੇ ਵਿੱਚ ਗੁਰਦਰਾ ਸਾਹਿਬ ਆਏ ਸੀਗੇ ਜਿੱਥੇ ਇਹ ਜਿਹੜੇ ਨੇ ਅਮਰਪਾਲ ਸਿੰਘ ਦੇ ਸਾਥੀਆਂ ਨੇ ਇਥੋਂ ਇਹਨੂੰ ਜਿਹੜਾ ਵਾ ਅਗਵਾ ਕਰਕੇ ਤੇ ਜਲੰਧੁਰ ਖੇੜੇ ਜਾ ਕੇ ਕੁੱਟਮਾਰ ਕੀਤੀ ਸੀ ਜਿਸ ਸਬੰਧ ਵਿੱਚ ਜਿਹੜਾ ਮਕਦਮਾ 365 ਤਹਿਤ ਜਿਹੜਾ ਵਾ ਦਰਜ ਹੋਇਆ ਸੀਗਾ ਆਈਪੀਸੀ ਤਹਿਤ ਉਹਦੇ ਵਿੱਚ ਪੱਪਲਪ੍ਰੀਤ ਸਿੰਘ ਤੇ ਕੁਲਵੰਤ ਸਿੰਘ ਰੋਕੇ ਜਿਹੜਾ ਵਾ ਉਹ ਇਹਨਾਂ ਦੀ ਗ੍ਰਿਫਤਾਰੀ ਬਾਕੀ ਸੀ ਜਿਹੜੇ ਕਿ ਜੇਲ੍ਹ ਵਿੱਚ 39 ਨੰਬਰ 'ਚ ਬੰਦ ਸੀਗੇ ਜਿਨ੍ਹਾਂ ਨੂੰ ਅੱਜ ਪ੍ਰੋਟੈਕਸ਼ਨ ਵਾਂਂਟ ਤੇ ਲਿਆ ਕੇ ਤੇ ਅੱਜ 29 ਨੰਬਰ ਮਕਦਮੇ ਦੇ ਵਿੱਚ ਇਹਨਾਂ ਦੀ ਅਰੈਸਟ ਪਾਈ ਗਈ ਹੈ ਤੇ ਅਦਾਲਤ ਨੇ ਇਹਨਾਂ ਦਾ 2-3 ਦਿਨਾਂ ਦਾ ਰਿਮਾਨਡ ਦਿੱਤਾ ਹੈ ਇਹ ਜੇਲ੍ਹ ਤੋਂ ਲੈੰਦਾ ਗਿਆ ਸੀ ਇਹਨਾਂ ਨੂੰ ਅ ਪੱਪਲਪ੍ਰੀਤ ਸਿੰਘ ਗੋਵਿੰਦਵਾਲ ਸਾਹਿਬ ਜੇਲ੍ਹ ਦੇ ਵਿੱਚ ਬੰਸੀ ਗਿਆ ਤੇ ਕੁਲਵੰਤ ਸਿੰਘ ਰੌਕੇ ਜਿਹੜਾ ਬਠਿੰਡੇ ਜੇਲ੍ਹ ਚ ਬੰਸੀ ਕਿੰਨੇ ਦਿਨ ਦਾ ਰਿਮਾਨ ਮੰਗਿਆ ਸੀ ਅ ਅਸੀਂ 5 ਦਿਨ ਦਾ ਰਿਮਾਨ ਮੰਗਿਆ ਸੀ ਮਾਨਯੋਗ ਅਦਾਲਤ ਨੇ ਸਾਨੂੰ 2 ਦਿਨ ਦਾ ਰਿਮਾਨ ਦਿੱਤਾ ਜੀ ਅਸੀਂ ਆਪਣੀ ਜਿਹੜੀ ਆ ਤਫ਼ਤੀਸ਼ ਜਿਹੜੀ ਆ ਅੱਗੇ ਮੁਕੰਮਲ ਕਰਾਂਗੇ ਤੇ ਦੁਬਾਰਾ ਫੇਰ ਇਹਨਾਂ ਨੂੰ 2 ਦਿਨ ਬਾਅਦ ਪੇਸ਼ ਕਰਾਂਗੇ ਰਿਮਾਨ ਦੌਰਾਨ ਕੀ ਖਲਾਸੇ ਹੋਣਗੇ ਬਾਕੀ ਬਿਲਕੁਲ ਜੀ ਉਹ ਮੁਕਦਮੇ ਦੌਰਾਨ ਜੋ ਐਫ ਆਈ ਆਰ ਦਾ ਹੈਗਾ ਜੀ ਮੇਨ ਕੀ ਕਾਰਨ ਹੈ ਉਹਨੂੰ ਕਿਉਂ ਅਗਵਾ ਕੀਤਾ ਉਹਦੇ ਦੋ ਹੌਂਡ ਸੀਗੇ ਉਹ 2000 ਰੁਪਇਆ ਹੋਰ ਉਹ ਤੇ ਕੋ ਜਿਹੜਾ ਸੀਗਾ ਨਾਲ ਇਹਨਾਂ ਦੇ ਬੰਦੇ ਕਿਹੜੇ ਸੀਗੇ ਉਹਨਾਂ ਦੀ شناخت ਕਰਨੀ ਹੈ ਸਾਰੀ ਤਫ਼ਤੀਸ਼ ਤੇ ਆ ਜਿਉ ਜੋ ਪਹਿਲੂ ਨੇ ਉਹਨਾਂ ਤੋਂ ਸਾਰੇ ਪੱਖ ਪੂਰੇ ਕੀਤੇ ਜਾਣੇ